ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਇੱਕ ਤੁਹਾਨੂੰ ਜਰਸੀ ਵੈੜ ਦਿਖਾਉਣ ਲੱਗੇ ਆ। ਬੜੇ ਵੀਰਾਂ ਦੇ ਫੋਨ ਆਉਂਦੇ ਆ ਜਰਸੀ ਨੂੰ ਲੈ ਕੇ ਵੀ ਕੋਈ ਸੋਹਣੀ ਜਰਸੀ ਹੋਵੇ, ਚੰਗੇ ਭਾਅ 'ਚ ਨਿਕਲੇ। ਤੇ ਅੱਜ ਜਿਹੜੀ ਜਰਸੀ ਤੁਹਾਨੂੰ ਦਿਖਾਉਣ ਲੱਗੇ ਆ, ਇਹ ਵੀਰ ਘਰੇਲੂ ਘਰੇ ਦੋ ਕੁ ਐਨੀਮਲ ਰੱਖਦਾ ਹੈਗਾ ਦੁੱਧ ਪੀਣ ਨੂੰ। ਇੰਨੀ ਕੁ ਜਗ੍ਹਾ ਇਹਨਾਂ ਕੋਲੇ ਵੀ ਇੱਕ ਇਹ ਸੂਣ ਵਾਲੀ ਹੈ ਤੇ ਦੂਜੀ ਸੂ ਪਈ ਹੈ, ਤੇ ਇਹਨੂੰ ਹੁਣ ਵੀਰ ਹੋਰਾਂ ਨੇ ਸੇਲ ਕਰਨਾ ਹੈਗਾ। ਜਿਹੜੀ ਤੁਸੀਂ ਇਹ ਦੇਖ ਰਹੇ ਹੋ ਜਰਸੀ, ਤੇ ਇਧਰਲੇ ਪਾਸੇ ਇਹ HF, ਇਹ ਰੱਖਣੀ ਆ, ਘਰੇ ਦੁੱਧ ਤੇ ਲਾਈ ਆ, ਇਹ ਸੂਣ ਵਾਲੀ ਆ, ਇਹ 10 ਕੁ ਦਿਨ ਲੈਂਦੀ ਆ, ਇਹ ਸੇਲ ਕਰਨੀ ਆ। ਜੇ ਤੁਸੀਂ ਗਾਂ ਨੂੰ ਦੇਖੋਗੇ, ਕੇਰਾਂ ਮੈਂ ਤੁਹਾਨੂੰ ਇੱਕ ਵਾਰੀ ਖੜੀ ਦਿਖਾ ਦਿੰਦਾ, ਬਾਅਦ 'ਚ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਪਿੱਛਾ ਦੇਖੋਗੇ ਪੂਰੀ ਚੌੜੀ, ਹਵਾਨਾ ਦੇਖ ਲਓ, ਥੱਲੋਂ ਥਣ ਦੇਖ ਲਓ, ਇਹਦੇ ਚਾਰੇ ਥਣ ਇੱਕੋ ਜਿਹੇ ਆ। ਹਵਾਨੇ ਤੇ ਨਾੜਾਂ ਵੀ ਤੁਹਾਨੂੰ ਦੀਂਹਦੀਆਂ, ਹਜੇ ਦਿਨ ਲੈਂਦੀ ਆ। ਪਿੱਛੇ ਜੇ ਤੁਸੀਂ ਦੇਖੋਗੇ ਹਵਾਨੇ ਦੇ ਵਿੱਚ ਢਿੱਲਾਂ ਪੂਰੀਆਂ ਹੀ ਪਈਆਂ ਨੇ ਹਲੇ। ਜਦੋਂ ਇਹ ਪੂਰੀ ਫਸ ਗਈ, ਤੁਰਨ ਲੱਗ ਗਈ, ਉਦੋਂ ਤੁਸੀਂ ਇਹਦੀ ਲੁੱਕ ਵੱਖਰੀ ਦੇਖੋਗੇ। ਪਰ ਹੁਣ ਵੀ ਜੇ ਤੁਸੀਂ ਦੇਖੋਗੇ ਬਹੁਤ ਸੰਭੀ ਵੀ ਹੈ, ਤੁਹਾਨੂੰ ਕੋਈ ਵੀ ਜਿਹੜੀ ਹੈਗੀ ਆ ਹੱਡੀ ਦਿਖੂਗੀ ਨਹੀਂ। ਜੇ ਜਾਂ ਮੈਂ ਗੱਲ ਕਰਦਾ ਨਾ ਪਸ਼ੂ ਸੂਣ ਲੱਗਾ ਹੋਣਾ ਚਾਹੀਦਾਗਾ, ਬਿਲਕੁਲ ਉਦਾਂ ਦਾ ਸੋਹਣੇ ਮੂੰਹ ਮੱਥੇ ਦੀ ਆ, ਦੂਜੇ ਸੂਏ ਆ। ਆਜੋ ਆਪਾਂ ਇਹਦੇ ਬਾਰੇ ਹੋਰ ਡਿਟੇਲ ਵੀਰ ਤੋਂ ਲੈਨੇ ਆ ਵੀ ਕੀ ਰੇਟ ਵਗੈਰਾ ਕਰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਵੀਰ ਜੀ ਆਪਣਾ।
ਮੇਰਾ ਨਾਮ ਮਨਦੀਪ ਸਿੰਘ ਜੀ।
ਮਨਦੀਪ ਸਿੰਘ, ਪਿੰਡ ਮੱਤਾ ਆਪਣਾ?
ਪਿੰਡ ਮੱਤਾ ਜੀ।
ਨੇੜੇ ਇੱਕ ਪਾਸੇ ਗੁਰੂ ਕੀ ਢਾਬ ਰਹਿ ਗਈ ਤੇ ਇੱਕ ਪਾਸੇ ਹਰੀਨੋ ਰਹਿ ਗਿਆ ਗਾ।
ਹਾਂਜੀ।
ਹਰੀਨੋ ਵਾਲੀ ਸੜਕ ਦੇ ਉੱਤੇ ਆਪਣਾ ਜਿਹੜਾ ਹੈਗਾ ਘਰ ਆ।
ਹਾਂਜੀ ਹਾਂਜੀ।
ਅੱਛਾ, ਆਪਣੀ ਜਿਹੜੀ ਇਹ ਗਾਂ ਦੀ ਕੀ ਡਿਟੇਲ ਆ ਜੀ, ਇਹ ਕਿੰਨਵੇਂ ਸੂਏ ਆ?
ਇਹ ਆਪਣੀ ਦੂਸਰੇ ਸੂਏ ਆ ਜੀ।
ਠੀਕ ਹੈ ਜੀ, ਪਹਿਲੇ ਸੂਏ ਨੇ ਕਿੰਨਾ ਕੁ ਦੁੱਧ ਦਿੱਤਾ ਸੀ?
ਪਹਿਲੇ ਸੂਏ ਸੀਗਾ ਜੀ 17-18 ਲੀਟਰ ਦੁੱਧ ਜੀ।
17-18 ਲੀਟਰ ਦੁੱਧ ਦਿੱਤਾ ਸੀਗਾ।
ਹਾਂਜੀ।
ਤੇ ਇਸ ਵਾਰੀ ਇਹਦੇ ਜਿਹੜਾ ਕੋਈ ਆਪਾਂ ਸੀਮਨ ਭਰਾਇਆ, ਉਹਦੀ ਕੋਈ ਡਿਟੇਲ ਹੈ ਜਾਂ ਆਪਾਂ ਨਾਰਮਲੀ ਭਰਾਇਆ ਜੀ ਕੋਈ?
ਉਹ ਡਿਟੇਲ
ਲਿਖੀ ਹੋਈ ਹੈ?
ਉਹ ਆਪਾਂ ਇੰਜੈਕਸ਼ਨ ਪਿਆ, ਉਹ ਖਾਲੀ ਟੀਕਾ ਦੇਖ ਕੇ ਦੱਸ ਦਿੰਨੇ ਆ।
ਠੀਕ ਹੈ ਕਿਸਾਨ ਵੀਰੋ, ਜਦੋਂ ਤੁਸੀਂ ਵੀਰ ਨਾਲ ਗੱਲ ਕਰੋਗੇ ਉਦੋਂ ਤੱਕ ਵੀਰ ਪੜ੍ਹ ਲੈਣਗੇ, ਕਿਉਂਕਿ ਆਪਣੇ ਜਿਹੜੇ ਹੈਗੇ ਘਰੇਲੂ ਭਰਾ ਹੈਗੇ ਆ ਉਹ ਇੰਨਾ ਟੀਕੇ ਬਾਰੇ ਜਾਣਕਾਰੀ ਨਹੀਂ ਰੱਖਦੇਗੇ, ਪਰ ਉਹ ਲਿਖ ਕੇ ਜ਼ਰੂਰ ਰੱਖ ਲੈਂਦੇ ਆ। ਬਾਅਦ ਦੇ ਵਿੱਚ ਮੈਂ ਦੇਖ ਕੇ ਬਾਈ ਨੂੰ ਦੱਸ ਦੂੰਗਾ, ਜਿਹੜਾ ਕੋਈ ਭਰਾ ਫੋਨ ਤੇ ਕੰਟੈਕਟ ਕਰੂਗਾ ਤੇ ਉਹਨਾਂ ਨੂੰ ਦੱਸ ਦਿੱਤਾ ਜਾਊਗਾ, ਜਿਹਨੂੰ ਪਸੰਦ ਆਊਗੀ ਉਹ ਦੇਖ ਲਿਓ ਜੀ। ਹੁਣ ਤੁਹਾਨੂੰ ਅਸੀਂ ਤੋਰ ਕੇ ਦਿਖਾਉਣੇ ਆ, ਇਹ ਤੋਰਿਓ ਵੀਰੇ ਨੂੰ। ਹੁਣ ਤੁਸੀਂ ਦੇਖ ਲਓ ਤੁਰਦੀ ਕਿਸਾਨ ਵੀਰੋ, ਤੁਸੀਂ ਪਿੱਛੋਂ ਹਵਾਨਾ ਦੇਖ ਲਓ ਤੁਰਦੀ ਦਾ, ਬਹੁਤ ਸੋਹਣੀ ਹੈ, ਪਰ ਕਿਤੇ ਖੋਲੀ ਨਹੀਂ ਕਰਕੇ ਥੋੜੀ ਭੱਜਦੀ ਹੈ। ਤੁਹਾਨੂੰ ਪਤਾ ਘਰੇਲੂ ਪਸ਼ੂ ਆ, ਜਦੋਂ ਬੰਨ੍ਹ ਕੇ ਰੱਖਿਆ ਹੁੰਦਾ, ਕੋਈ ਬਾਹਰੋਂ ਬੰਦਾ ਕਦੇ ਕੋਈ ਘਰੇ ਨਹੀਂ ਆਇਆ, ਥੋੜਾ ਡਰ ਜਾਂਦਾ ਹੈਗਾ, ਤਾਂ ਕਰਕੇ ਬਾਹਲੀ ਤੋਰਦੇ ਨਹੀਂਗੇ, ਤੁਹਾਨੂੰ ਵੈਸੇ ਹੀ ਦਿਖਾ ਦਿੰਦੇ ਆ। ਬੰਨ੍ਹ ਦੋ ਵੀਰੇ, ਕੋਈ ਨੀ। ਤੁਹਾਨੂੰ ਹਵਾਨਾ ਇੱਕ ਵਾਰੀ ਮੈਂ ਫਿਰ ਨੇੜੇ ਤੋਂ ਦਿਖਾ ਦਿੰਦਾ।
ਬਿਲਕੁਲ ਚਾਰੇ ਥਣ ਇੱਕੋ ਜਿਹੇ, ਚਾਹੇ ਮਸ਼ੀਨ ਤੇ ਚੋਲੇ ਕੋਈ, ਚਾਹੇ ਮੁੱਠੀ ਨਾਲ ਚੋਲੇ। ਆਪਾਂ ਵੀਰੇ ਮਸ਼ੀਨ ਤੇ ਚੋਨੇ ਕਿ ਹੱਥੀਂ ਚੋਨੇ?
ਨਹੀਂ, ਹੱਥੀਂ।
ਹੱਥੀਂ ਚਵਾਈ ਕਰਦੇ ਸੀ। ਅੱਛਾ ਵੀਰ ਜੀ, ਰੇਟ ਕੀ ਰੱਖਦੇ ਆਪਾਂ ਇਹਦਾ?
ਰੇਟ ਦਾ ਹੀ ਆਪਾਂ 1.15 ਮੰਗਦੇ ਹਾਂ।
1.15 ਮੰਗਦੇ ਆ, ਦੇਣ ਲੈਣ
ਕੋਈ ਮਾਣ ਤਾਨ ਹੋਊ ਮੌਕੇ ਤੇ ਵੀ।
ਮੌਕੇ ਤੇ, ਯਾਨੀ ਕਿ ਮਾਣ ਤਾਨ ਹੀ ਹੋਊਗਾ। ਕਿਸਾਨ ਵੀਰੋ, ਜੇ ਮੈਂ ਗੱਲ ਕਰਾਂ ਤੇ ਜਿਹੜੇ ਹਿਸਾਬ ਨਾਲ ਇਹਦੀ ਲੁੱਕ ਆ, ਬਾਈ ਨੇ ਰੇਟ ਬਿਲਕੁਲ ਵਾਜਬ ਹੀ ਮੰਗਿਆ ਹੈਗਾ। ਤੇ ਇਹਦੇ ਵਿੱਚੋਂ ਬਾਈ ਕਹਿੰਦਾ ਹੈਗਾ ਥੋੜਾ ਮੋਟਾ ਮਾਣ ਤਾਨ ਹੀ ਹੋਊਗਾ, ਬਾਹਲਾ ਫਰਕ ਨਹੀਂ ਹੈਗਾ ਗਾ। ਉਹੀ ਭਰਾ ਫੋਨ ਕਰੇ ਜਿਹੜਾ ਇਹਦੇ ਨੇੜੇ ਤੇੜੇ ਰੇਟ ਦੇ ਜਾ ਵੜੇ। 1.15 ਰੇਟ ਕੀਤਾ ਹੈਗਾ। ਜਿਹੜੀ ਮੈਂ ਵੱਛੀ ਇੱਥੇ ਖੜੀ ਦੇਖ ਰਿਹਾ ਹੈਗਾ, ਉਸ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਰੇਟ ਆ। ਬਾਕੀ ਹਜੇ ਦਿਨ ਇਹ 10 ਲੈਂਦੀ ਆ, ਉਸ ਹਿਸਾਬ ਨਾਲ ਹਜੇ ਇਹਨੇ ਤਿਆਰੀ ਹੋਰ ਖਿੱਚਣੀ ਆ। ਜਿਹੜੇ ਭਰਾ ਨੂੰ ਪਸੰਦ ਆਊਗੀ, ਇੱਥੇ ਆ ਕੇ ਆਪਦੀ ਤਸੱਲੀ ਕਰਕੇ ਧਾਰਾਂ ਮਾਰਨੀਆਂ, ਚੈੱਕ ਕਰਾਉਣੀ, ਜੋ ਕਰਨਾ ਹੈਗਾ ਤਾਂ ਕਰਕੇ ਇਥੋਂ ਬਾਈ ਨਾਲ ਰੇਟ ਮੁਕਾ ਕੇ ਆਪਦਾ ਐਨੀਮਲ ਜਿਹੜਾ ਹੈਗਾ ਲਿਆ ਸਕਦਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।